ਖਾਲਸਾ ਵਾਹੀ ਦੀ ਕੀ ਭਟੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ ਸ੍ਰੀ ਅਕਾਲਤਾ ਸਾਹਿਬ ਨੂੰ ਇੱਕ ਮਰਜ਼ਾਦਾ ਮੰਗ ਪੱਤਰ ਦਿੱਤਾ ਹੈ ਕਿਉਂਕਿ ਆਏ ਦਿਨ ਬਹੁਤ ਜ਼ਿਆਦੀਆਂ ਥਾਵਾਂ ਤੇ ਘਟਨਾਵਾਂ ਵਾਪਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਬੀਆਂ ਵਾਲੀਆਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਉਹਦਾ ਕੋਈ ਕਾਰਨ ਹੈ ਉਹ ਅੱਜ ਅਸੀਂ ਕੁਝ ਗੱਲਾਂ ਲੈ ਕੇ ਕਰਕੇ ਦੇਖ ਕੇ ਆਇਆ ਨੰਬਰ 1 ਤੇ ਜਿਹੜੇ ਗੁਰੂ ਗ੍ਰੰਥ ਸਾਹਿਬ 'ਤੇ ਪ੍ਰਕਾਸ਼ ਹੋ ਰਹੇ ਨੇ ਆਰਾਮਸਰ ਉਥੇ ਕੁਝ ਮੋਨੇ ਬੰਦੇ ਕੰਮ ਕਰ ਰਹੇ ਹਨ ਤੇ ਉਥੇ 190 ਜਾਂ 95 ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਜੋ ਜਥੇਦਾਰ ਹਰਪ੍ਰੀਤ ਸਿੰਘ ਜੀ ਅਸੀਂ ਮੀਡੀਆ ਵਿੱਚ ਇੱਕ ਡਿਪੀਰ ਵੇਖੀ ਸੀ ਕਿ ਉਹਨਾਂ ਨੇ ਦੱਸਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਪਾਵਨ ਪਵਿੱਤਰ ਜਿਹੜੇ ਸ਼ਬਦ ਲਿਖੇ ਜਾਂਦੇ ਹਨ ਉਹ ਇੱਕ ਬਨੇ ਉਹ ਦੂਜੇ ਬਨੇ ਦਿਖਣ ਲੱਗ ਪਏ ਨੇ ਜਿਹਦੇ ਕਰਕੇ ਉਹ ਕਿਤੇ ਪ੍ਰਕਾਸ਼ ਨਹੀਂ ਹੋ ਸਕਦੇ ਉਹਨਾਂ ਨੂੰ ਹੀ ਗੁੰਦਾਸ ਸਾਹਿਬ ਭੇਜਣ ਵਾਸਤੇ ਕਿਤੇ ਇਜਾਜ਼ਤ ਮੰਗੀ ਉਹਨਾਂ ਨੇ ਦਿੱਤੀ ਨਹੀਂ ਉਹ ਜੇ ਵੀ ਉੱਥੇ ਨੇ ਇਸ ਕਰਕੇ ਅਸੀਂ ਜਿਹੜੇ ਕੰਟੇਨਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਾਹਰਲੇ ਦੇਸ਼ਾਂ 'ਚ ਭੇਜ ਰਹੇ ਹਨ ਕੋਈ ਲੈ ਕੇ ਦੇ ਕੇ ਆਏ ਆ ਤੇ ਇੱਕ ਜਿਹੜਾ ਪਿੰਡਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਾਂ ਚਾਰ ਅੰਗ ਮਹਾਰਾਜ ਦੇ ਬਿਰਧ ਹੋ ਜਾਂਦੇ ਹਨ ਪ੍ਰਚਾਰਕ ਪੜਤਾਲ ਕਰਨ ਜਾਂਦੇ ਹਨ ਉਹ ਬਿਰਧ ਲਿਖ ਦਿੰਦੇ ਹਨ ਉਸ ਸ੍ਰੀ ਗੋਦਵਾਲ ਸਾਹਿਬ ਭੇਜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਸਕਾਰ ਕਰ ਦਿੰਦੇ ਹਨ ਉਹ ਵੀ ਬੜਾ ਦੁਖਦਾਈ ਹੈ ਇਹ ਜਿਹੜੀਆਂ ਅਸੀਂ ਅੱਜ ਸਤਿਗੁਰਾਂ ਦੇ ਸਤਿਕਾਰ ਵਾਸਤੇ ਉਹਨਾਂ ਨੂੰ ਲੈ ਕੇ ਦੇ ਕੇ ਆਏ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਆਵਲੇ ਪ੍ਰਕਾਸ਼ ਹੋ ਰਹੇ ਹਨ ਉਹਨਾਂ ਦੇ ਵਿੱਚ ਪਵਨ ਪੀਤਰ ਜਿਹੜਾ ਸ਼ਬਦ ਹਨ ਤੇ ਇਹਨਾਂ ਦੇ ਛਾਪੇ ਦੇ ਵਿੱਚ ਬਹੁਤ ਮਿਸਟੇਕਾਂ ਹਨ ਦੇ ਭਾਵ ਕੇ ਘਟੋ ਘਾਟ 4700 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਛਾਪੇ ਨਾਲ ਛਾਪ ਰਹੇ ਨੇ ਮਹਾਰਾਜ ਦੇ ਪਾਵਨ ਪੀਤਰ ਬਾਣੀ ਉਹਦੇ ਚ ਮਿਸਟੇਕਾਂ ਹਨ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਧਾਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਉਹਨਾਂ ਨੂੰ ਪੂਰਨ ਤੌਰ ਤੇ ਆ람ਸਰ ਦੀ ਜਿਹੜੀ ਪ੍ਰੈਸ ਹੈ ਉੱਤੇ ਪਾਬੰਦੀ ਲਾਈ ਜਾਵੇ ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਿੰਡਾਂ ਵਿੱਚ ਪ੍ਰਕਾਸ਼ ਹੋ ਚੁੱਕੇ ਹਨ ਉਹਨਾਂ ਨੂੰ ਅੱਜ ਸਤਿਕਾਰ ਵਾਸਤੇ ਵੱਧ ਤੋਂ ਵੱਧ ਸਤਿਕਾਰ ਕਰਾਇਆ ਜਾਵੇ ਪਿੰਡਾਂ ਦੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਗਰੰਥੀ ਜਿਹੜੇ ਹਨ ਕਈ ਤਾਂ ਬਿਲਕੁਲ ਕੋਈ ਨਿਤਨੇਮ ਨਹੀਂ ਪਿੰਡਾਂ ਦੇ ਵਿੱਚ ਹੋ ਰਿਹਾ ਭਾਵੇਂ ਜਦੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਨੇ ਕਈ ਇਦਾਂ ਹੋ ਰਿਹਾ ਹੈ ਕਿ ਕਈਆਂ ਨੇ ਗੁਰੂ ਘਰ ਬਣਾਏ ਹਨ ਤੇ ਉੱਥੇ ਜਿਹੜੀ ਲੜਕੀ ਲੜਕਾ ਘਰੋਂ ਭੱਜ ਕੇ ਚਲ ਜਾਂਦਾ ਜਾਂਦੇ ਹਨ ਉਹਨਾਂ ਦੀ ਕੋਟ ਮੈਰਿਜ ਕੀਤੀ ਜਾਂਦੀ ਹੈ ਤੇ ਜਿਹੜੇ ਪ੍ਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਥੋਂ ਇਹ ਆਪਣੇ ਜਿਹੜਾ ਮਹਾਰਾਜੇ ਪਾਸ਼ਾ ਦਾ ਤੋਂ ਸਾਹਿਬ ਤੋ ਸੇਰੀ ਵਿੱਚ ਮਾਰੇ ਤੋ ਸੇ ਖਾਨੇ ਦੇ ਸੁਭਾਇਮਾਨ ਕੀਤੇ ਸਨ ਉਹ ਸਰੋਵਣੀ ਕਮੇਟੀ ਨੇ ਕਿੱਥੇ ਭੇਜੇ ਹਨ ਉਹ ਵੀ ਜਿਹੜੀਆਂ ਚੀਜ਼ਾਂ ਹਨ ਉਹ ਵੀ ਉਹ ਵੀ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਪ੍ਰਾਤਨ ਹਨ ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਲੈਂਦੀਆਂ ਜਾਣ ਅਸੀਂ ਅੱਜ ਇਹ ਸ੍ਰੀ ਅਕਾਲ ਤਖਤ ਸਾਹਿਬ ਜੋ ਭਾਈ ਜਗਰੂਪ ਸਿੰਘ ਜਗਰੂਪ ਸਿੰਘ ਹਨ ਉਹਨਾਂ ਨੂੰ ਅਸੀਂ ਅੱਜ ਜੋ ਮਰਜ਼ਾਦਾ ਮੱਤਰ ਜਿਹੜਾ ਦਿੱਤਾ ਗਿਆ ਹੈ ਕਿ ਜਲਦੀ ਹੀ ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਸੀ ਪਹਿਲਿਆਂ ਨੂੰ ਪਹਿਲਾਂ ਵੀ ਪੁੱਛਿਆ ਆ ਕਿ ਜਿਹੜੇ ਪਹਿਲੇ ਤੁਹਾਨੂੰ ਮੰਗ ਪੱਤਰ ਅਸੀਂ ਦੇ ਕੇ ਗਏ ਆ ਜੀਵਨ ਸਿੰਘ ਚੱਤਰ ਸਿੰਘ ਵਾਲਾ ਉਦੇ ਕੀ ਬਾਰੇ ਕੀ ਗੀਤਾਂ ਦੇ ਉਹਦੀ ਪੜਤਾਲ ਹੋ ਰਹੀ ਹੈ ਉਹ ਜਲਦੀ ਹੀ ਕੋਈ ਨਾ ਕੋਈ ਫੈਸਲਾ ਲਿਆ ਜਾਵੇਗਾ ਅਸੀਂ ਜੇਕਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਪ੍ਰਕਾਸ਼ਮਾਨ ਹੋ ਰਹੇ ਹਨ ਆਨ ਰਾਮਸਰ ਇਥੇ ਸਿੰਘ ਸਾਹਿਬ ਜੀ ਦੇ ਕੋਲੋਂ ਮੰਗ ਕਰਦੇ ਹਾਂ ਪੈਲ ਤੇ ਆਧਾਰ ਤੇ ਪਾਬੰਦੀ ਲੱਗ ਜਾਣੀ ਚਾਹੀਦੀ ਹੈ ਦੂਸਰਾ ਸ੍ਰੀ ਗੋਂਦਵਰ ਸਾਹਿਬ ਜਿਹੜੇ ਦੋ ਜਾਂ ਚਾਰ ਅੰਗ ਵਿਰਧ ਹੁੰਦੇ ਹਨ ਉਥੇ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਥੇ ਵੀ ਪਾਬੰਦੀ ਲਾ ਦੇਣੀ ਚਾਹੀਦੀ ਹੈ ਕਿਉਂਕਿ ਜੇ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਸੀ ਪਰ ਇਹ ਅਜੇ ਤੱਕ ਧਿਆਨ ਹੀ ਸ਼੍ਰੋਮਣੀ ਕਮੇਟੀ ਦੇ ਰਹੀ ਤੇ ਜਿਹੜੇ 190 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਕੋਈ ਜਿਹੜਾ ਮਿਸਟੇਕਾਂ ਨਹੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪੀਤਰ ਸ਼ਬਦਾਂ ਦੀ ਜਿਹੜੀ ਸ਼ਾਈ ਦੇ ਨਾਲ ਜਾਂ ਅੰਗ ਹਲਕਾ ਲੱਗਣ ਕਾਰਨ ਮਹਾਰਾਜੇ ਪਾਸ਼ਾ ਦੀਆਂ ਬੇਦਬੀਆਂ ਹੋਈਆਂ ਹਨ ਉਹਨਾਂ ਦੇ ਉੱਪਰ ਭਾਵੇਂ ਠੇਕੇਦਾਰ ਹੈ ਤੇ ਭਾਵੇਂ ਉੱਥੋਂ ਦਾ ਕੋਈ ਮੈਨੇਜਰ ਹੈ ਜਾਂ ਸੁਬੇਦਾਰ ਹੈ ਜਾਂ ਕੋਈ ਵੀ ਹੈ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਇਹ ਜਿਹੜੀ ਮਿਸਟੇਕ ਹੋਈ ਹੈ ਕਿਉਂ ਹੋਈ ਹੈ ਇਹਦਾ ਜਰੂਰ ਪੰਜ ਮੈਂਬਰੀ ਜਾਂ ਕੋਈ ਇਸ ਤੋਂ ਬਣਾ ਕੇ ਇਹਦੀ ਪੜਤਾਲ ਕਰਨੀ ਚਾਹੀਦੀ ਹੈ ਇਹ ਅਸੀਂ ਅੱਜ ਸ੍ਰੀ ਅਕਾਲ ਤਖਤ ਜਥੇਦਾਰ ਨੂੰ ਦਿੱਤੇ ਹੋਏ ਨੇ ਹੁਣ ਕਿੰਨੀ ਜਲਦੀ ਕਾਰਵਾਈ ਕਰਦੇ ਜੀ ਸਿੰਘ ਤੁਸੀਂ ਇੱਕ ਗੱਲ ਕਹੀ 4700 ਤੁਸੀਂ ਉਹ ਗੱਲ ਕਲੀਅਰ ਨਹੀਂ ਕਰ ਪਏ 4700 ਗੁਰੂ ਗ੍ਰੰਥ ਸਾਹਿਬ ਜੀ ਪਾਵਨ ਸੁਨਿਪਾ ਦੇ ਵਿੱਚ ਗਲਤੀਆਂ ਨੇ ਜਾਂ 4700 ਗਲਤੀਆਂ ਨੇ ਇਹ 4700 ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਵਿੱਚ ਸਿਹਾਰੀ ਬਿਹਾਰੀ ਔਕੜ ਬਲੈਂਕੜੇ ਜਿਹੜੇ ਆ ਉਹ ਜਿਹੜਾ ਇਹਨਾਂ ਦਾ ਪ੍ਰਸਦਾ ਛਾਪਾ ਉਹਦੇ ਵਿੱਚ ਗਲਤੀਆਂ ਵਾ 4700 4700 ਇਹ ਵਰ ਬਾਬਰਨਾਮ ਸਿੰਘ ਤੋਂ ਮੈਨੇ ਸਾਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਬੁੱਟਰ ਨੇ ਜਿਹੜਾ ਹੁਣੇ ਹੱਦ ਗ੍ਰੰਤੀ ਬਣਾਇਆ ਜਾ ਰਿਹਾ ਵਾ ਉਹਨੇ ਇਹ ਖੜਾ ਤਿਆਰ ਕੀਤਾ ਵਾ ਉਹਨਾਂ ਇੱਕੋ ਹੈਡ ਗ੍ਰੰਥੀ ਭਾਈ ਅਮਰ ਸਿੰਘ ਜੀ ਬੁੱਟਰ ਬਣ ਰਹੇ ਨੇ ਕਹਿੰਦੇ ਆ ਕਿ ਉਹ ਹੁਣ ਕੀ ਧਿਆਨ ਦਿੰਦੇ ਨੇ ਇੱਧਰ ਮਾਰੇ ਦੀ ਬਾਣੀ ਦੇ ਸਤਿਕਾਰ ਵਾਸਤੇ ਉਹਨਾਂ ਨੇ ਗਾੜੀ ਖੜਾ ਤਿਆਰ ਕੀਤਾ ਜਿਹੜੇ ਕਰਕੇ ਸਾਨੂੰ ਪਤਾ ਲੱਗਾ ਸੀ ਬੜੀ ਗਲਤ ਗੱਲ ਹੋ ਗਈ ਕਿ 4700 ਦੇ ਕਰੀਬ ਪਾਰਟ ਭੇਦ ਹੈਗੇ ਨੇ ਇਹ ਤਾਂ ਸਿੱਧੇ ਤੌਰ ਤੇ ਆਸਥਾ ਦੇ ਨਾਲ ਖਿਲਵਾੜ ਹੋ ਗਿਆ ਇਹ ਇੱਕ ਨਹੀਂ ਬੜੇ ਚਿਰ ਦਾ ਇਹ ਘਰ ਆਏ ਨੇ ਸ਼੍ਰੋਮਣੀ ਕਮੇਟੀ ਵਾਲੇ ਜਾਬਦਾ ਕਿਸੇ ਨਾਲ ਕਿਸੇ ਨਾਲ ਰਲੇ ਹੋਏ ਨੇ ਜਿਹੜੇ ਪਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਉਹ ਆਏ ਦਿਨ ਕੋਈ ਵੀ ਅਸੀਂ ਪੁੱਛਦੇ ਆ ਕਿ ਕੋਈ ਰਿਕਾਰਡ ਰੱਖਿਆ ਗੁੰਦਵਾਲ ਸਾਹਿਬ ਦੇ ਕੋਈ ਵੀਡੀਓਗ੍ਰਾਫੀ ਕੀਤੀ ਹੈ ਪ੍ਰਚਾਰਕ ਦੇ ਕਹਿੰਦੇ ਮਹਾਰਾਜ ਚੇ ਪਾਸ਼ਾ ਜੀ ਨੂੰ ਗੁੰਦਵਾਲ ਸਾਹਿਬ ਅਗਨ ਭੇਟ ਨਾ ਕਰਨ ਅਵਲ ਜਿਹੜੇ ਕਰਵਾਏ ਗਏ ਨੇ ਉਹਨਾਂ ਦਾ ਰਿਕਾਰਡ ਸ੍ਰੀ ਕਾਜ਼ਾ ਜਿ세 ਜਰੂਰ ਮੰਗਾਵੇ ਕਿ ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਕਿੰਨੇ ਕਰ ਚੁੱਕੇ ਨੇ ਤੁਸੀਂ ਅਗਣ ਭੇਟ ਉਹਦਾ ਸਾਰਾ ਰਿਕਾਰਡ ਜਿਹੜਾ ਵਾ ਉਹ ਜਰੂਰ ਮੰਗੇ ਤੇ ਜਿਹੜੇ ਗਾਂਹ ਕਰ ਰਹੇ ਨੇ ਉਹਨਾਂ ਦੇ ਬਿਲਕੁਲ ਰੋਕ ਲਈ ਜਾਵੇ ਨਾ ਕੀਤੇ ਜਾਣ ਕਿਉਂਕਿ ਫੁਲ ਵੀਡੀਓਗ੍ਰਾਫੀ ਵੀ ਹੋਣੀ ਚਾਹੀਦੀ ਆ ਗੁਰੂ ਗ੍ਰੰਥ ਸਾਹਿਬ ਚੇ ਪਾਤਸ਼ਾਹ ਦੇ ਕਿੰਨੇ ਪਾਵਨ ਪਵਿੱਤਰ ਸ਼ਬਦ ਜਿਹੜੇ ਉਹ ਬਿਰਧ ਹਨ ਆ ਤੁਸੀਂ ਰਾਮ ਸਰ ਦੀ ਗੱਲ ਕੀਤੀ ਆ ਕਿ ਉੱਥੇ ਮੋਨੇ ਕੋਲ ਨਿਕੰਮ ਕਰ ਰਹੇ ਨੇ ਜਾਂ ਉੱਥੇ ਪੰਚਾਇਤ ਨਹੀਂ ਸਹੀ ਹੋ ਰਹੀ ਆ ਅੰਤਿਤ ਦੇ ਨਹੀਂ ਐਡਵੋਕੇਟ ਅਰਜਨ ਸਿੰਘ ਕੰਮੀ ਵੱਲੋਂ ਭਾਗੀ ਕਾਰਵਾਈ ਕੀਤੀ ਆ ਭਾਈ ਅਰਜਨ ਦੱਸਦਾ ਮੀਨੇ ਤਾਂ ਕਿ ਵਿਭਾਗੀ ਕਾਰਵਾਈ ਜਿਹੜੇ ਕਿਸਕਰਾਂ ਨੂੰ ਚੇਂਜ ਕਿਸੇ ਨੇ 77 ਚੇਂਜ ਕੀਤੇ ਗਏ ਜਿਹੜੇ ਜਮੀਨਾਂ ਦੇ ਕਿਥੇ ਕਾਦੇ ਹਾਤੇ ਕੀਤੇ ਗਏ ਆ ਆਮਬ ਸਾਹਿਬ ਹਾਂ ਆ ਉਹ ਆਮਬ ਸਾਹਿਬ ਜਿਹੜੀ ਜੇਕਰ ਇਹਨਾਂ ਦੇ ਸਿਕਤਰ ਜਮੀਨਾਂ ਵੇਚ ਸਕਦੇ ਨੇ ਹਾਂਜੀ ਇਹਨਾਂ ਨੇ ਆਪਣੀਆਂ ਜ਼ਮੀਰਾਂ ਵੇਚਤੀਆਂ ਤੇ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਦਿੱਤੀਆਂ ਨੇ ਅਸੀਂ ਬੜੇ ਚਿਰ ਦਾ ਰੋਲਾ ਪਾਉਂਦੇ ਆ ਰਹੇ ਹਾਂ ਇਨਸਨ ਇਹ ਕੋਈ ਅੱਜ ਤੋਂ 10 ਸਾਲ ਪਹਿਲਾਂ ਨਹੀਂ ਵੇਚੀਆਂ ਜਮੀਨਾ ਇਹ ਧਾਮੀ ਦੇ ਪ੍ਰਧਾਨ ਹੁੰਦਿਆਂ ਵਿੱਚ ਜਾਵਾ ਇਹ ਜਰੂਰ ਅੱਜ ਭਾਵੇਂ ਤਰ ਧਾਮੀ ਸੱਚਾ ਹੁੰਦਾ ਮਾਰਾ ਜਰੂਰ ਉਹਨਾਂ ਨੂੰ ਭਾਵੇਂ ਫੰਡ ਵੀ ਦੇਵੇਗਾ ਫੰਡ ਨਹੀਂ ਉਹਨਾਂ ਨੂੰ ਜੇਲਾਂ ਦੀਆਂ ਸਲਾਕਾਂ ਦੇ ਅੰਦਰ ਸੁਟਣਾ ਚਾਹੀਦਾ ਇਹ ਪਰਚਾ ਜਿਹੜਾ ਵਾ ਮੈਂ ਤੇ ਇੱਕ ਬੇਨਤੀ ਕਰੂੰ ਤੁਹਾਡੇ মিডিਆ ਰਾਈ ਇਹ ਇਹਨਾਂ ਦੇ ਮੁਲਾਜ਼ਮਾਂ ਵੱਲੋਂ ਨਹੀਂ ਹੋਣਾ ਚਾਹੀਦਾ ਧਾਮੀਓ ਵੱਲੋਂ ਨਹੀਂ ਹੋਣਾ ਚਾਹੀਦਾ ਇਹ ਜਿਹੜੇ ਬਾਹਰ ਗੁਰਨਾਨਕ ਨਾਮ ਸੇਖ ਨੇ ਜਿਹਦੇ ਜefeਦਾਰ ਰਣਜੀਤ ਸਿੰਘ ਜੀ ਜਿਨ੍ਹਾਂ ਨੇ ਇਹ ਚੀਜ਼ਾਂ ਜਿਹੜੀਆਂ ਰਿਪੋਰਟਾਂ ਬਾਹਰ ਲਿਆ ਕੇ ਲੋਕਾਂ ਤੱਕ ਰੱਖੀਆਂ ਨੇ ਇਹ ਉਹਨਾਂ ਗੁਰਸਿੱਖਾਂ ਵੱਲੋਂ ਪਰਚਾ ਦਰਜ ਹੋਣਾ ਚਾਹੀਦਾ ਤੇ ਹੋਣਾ ਵੀ ਇਦਾਂ ਦਾ ਚਾਹੀਦਾ ਕਿ ਸਾਰਾ ਇਹਨਾਂ ਕੋਲ ਡਾਟਾ ਜਿਹੜੇ ਇਸ ਕਤਰਾ ਦਾ ਪੁਰ ਪ੍ਰਸ਼ਾਸਨ ਨੂੰ ਕਹਿ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛਗਿਛ ਕਰਨੀ ਚਾਹੀਦੀ ਇਕੱਲੀ ਹੰਬ ਸਾਹਿਬ ਦੀ ਨਹੀਂ ਹੋਰ ਵੀ ਇਹਨਾਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਹੋਈਆਂ ਨੇ ਜਿਹੜੀਆਂ ਕਈ ਤਾਂ ਪ੍ਰਗਟ ਹੋਈ ਜਾ ਰਹੀਆਂ ਚੀਜ਼ਾਂ ਤੇ ਕਈ ਨਹੀਂ ਹੋ ਰਹੀਆਂ ਅਸੀਂ ਚਾਹੁੰਦੇ ਹਾਂ ਕਿ ਸਾਰਾ ਡਾਟਾ ਜਿਹੜਾ ਲਿਆ ਕੇ ਸਿੱਖ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੀਦਾ